ਸਭ ਤੋਂ ਪਹਿਲਾਂ ਕਰੋ ਸਬਸਕ੍ਰਾਈਬ ਤੇ ਫਿਰ ਬੈਲ ਦਾ ਆਈਕਨ ਜ਼ਰੂਰ ਦੱਬਿਓ।
ਉਹ ਹੈ ਸਰਪੰਚ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸ੍ਰੀ ਅਕਾਲ, ਆ ਜਾ ਆ ਜਾ ਅਮਲੀਆ, ਐਵੇਂ ਬਾਹਲੀ ਲੰਗ ਜਾ ਮਾਰਦਾ ਹੋਣਾ।
ਬਸ ਨਵੀਂ ਪਾਰਟੀ ਵਾਲਿਆਂ ਵਾਂਗੂ ਸਾਲਾ ਗਿੱਟੇ ਗੋਡਿਆਂ ਦਾ ਵੀ ਤਾਲਮੇਲ ਜਾ ਰਿਹਾ ਨਹੀਂ। ਹਾਏ ਰੱਬਾ, ਹੋਰ ਕੀ ਹਾਲ ਨੇ ਸਰਕਾਰਾਂ ਦੇ?
ਵਧੀਆ ਬਸ।
ਆਹੋ, ਹੁਣ ਤਾਂ ਟਲ ਗਏ ਤਾਈਓ।
ਕੀ ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ।
ਹੋਰ ਅਮਲੀਆ, ਮਾਲ ਪੱਤਾ ਮਿਲ ਜਾਂਦਾ?
ਮਾਲ ਪੱਤਾ ਤਾਂ ਆਮ ਆ, ਪਰ ਮਿਲਦਾ ਮਹਿੰਗਾ। ਨਾਲੇ ਆਪਣੇ ਦੇਸ਼ 'ਚ ਆਟਾ ਮਿਲੇ ਨਾ ਮਿਲੇ, ਮਾਲ ਤਾਂ ਮਿਲ ਹੀ ਜਾਂਦਾ।
ਤੈਨੂੰ ਪਤਾ ਅਮਲੀਆ, ਪਿੰਡ 'ਚ ਐਤਕੀ ਚਾਰ ਪੰਚਾਇਤਾਂ ਬਣਨੀਆਂ।
ਸੁਣਿਆ ਤਾਂ ਮੈਂ ਵੀ ਆ, ਕਹਿੰਦੇ ਐਤਕੀ ਪਿੰਡ 'ਚ ਚਾਰ ਸਰਪੰਚ ਬਣ ਗਏ।
ਊਂ ਜਿਵੇਂ ਮਰਜ਼ੀ ਐ, ਆਪਣੇ ਵਰਗੀ ਨਹੀਂ ਸਰਪੰਚੀ ਕਰ ਸਕਦਾ ਕੋਈ। ਬਥੇਰੇ ਸਰਪੰਚ ਆਏ, ਕਿਸੇ ਤੋਂ ਪਲੱਸ ਟੂ ਤੱਕ ਸਕੂਲ ਨਹੀਂ ਹੋਇਆ, ਆਪਾਂ ਕਰਵਾਤਾ ਫਿਰ।
ਸਾਰੇ ਪਿੰਡ ਨੂੰ ਪਤਾ ਬਾਰਾਂ ਤੱਕ ਸਕੂਲ ਕਿਵੇਂ ਹੋਇਆ।
ਹੋਰ ਦੱਸ, ਕਿਵੇਂ ਆਉਣੇ ਹੋਏ?
ਮੈਂ ਤਾਂ ਆਹ ਕਾਗਜ਼ਾਂ ਦਿਖਾਉਣ ਆਇਆ ਸੀ, ਜੇ ਆਪਣਾ ਕੰਮ ਸਿਰੇ ਲੱਗ ਜੇ।
ਆਹ ਤਾਂ ਸਕੀਮ ਬਦਲ ਗਈ ਪੁਰਾਣੀ ਸਰਕਾਰ ਨਾਲ।
ਪਰ ਭੌਂਕੇ ਕਿਆਂ ਨੇ ਤਾਂ ਮੇਰੇ ਨਾਲ ਹੀ ਕਾਗਜ਼ ਬਣਾਏ ਸੀ, ਉਹਨਾਂ ਨੂੰ ਤਾਂ ਪੈਸੇ ਮਿਲ ਗਏ। ਉਹ ਕਹਿੰਦਾ ਸੀ ਤਿੰਨ ਹਜ਼ਾਰ ਰੁਪਇਆ ਫੀਸ ਦੇਣੀ ਪਊ ਸਰਪੰਚ ਨੂੰ, ਹੱਲ ਹੋ ਜੂ।
ਨਹੀਂ ਨਹੀਂ, ਹੁਣ ਵੇਲਾ ਬਦਲ ਗਿਆ, ਫੀਸ ਸੱਤ ਹਜ਼ਾਰ ਲੱਗਦੀ ਆ, ਹੁਣ ਸਕੀਮ ਬਦਲ ਗਈ।
ਸਕੀਮ ਤਾਂ ਕਾਹਨੂੰ ਬਦਲ ਗਈ ਸਰਪੰਚ, ਗੱਲ ਕੋਈ ਹੋਰ ਐ।
ਕੀ ਮਤਲਬ? ਸੱਤ ਲੱਖ ਲੱਗਿਆ ਸਰਪੰਚੀ ਤੇ, ਸਾਰਾ ਪਿੰਡ ਆ ਜਾਂਦਾ ਸੀ ਪ੍ਰਾਹੁਣਿਆਂ ਵਾਂਗੂ, ਸਾਰੀਆਂ ਸਾਡੀਆਂ ਕੰਧਾਂ ਖਾ ਗਏ, ਭਾਲਦੇ ਆ ਗਰਾਂਟਾਂ। ਚੱਲ ਪਰ।
ਕੋਈ ਨਾ, ਐਤਕੀ ਆ ਜੀ ਵੋਟਾਂ ਨੂੰ, ਕਹਿੰਦੀ ਗਲਾਸ ਤੇ ਲਾਓ ਮੋਹਰ, ਤੈਨੂੰ ਦੇਵਾਂਗੇ ਵੋਟਾਂ, ਅਸੀਂ ਲਾਵਾਂਗੇ ਗਲਾਸ ਤੇ ਮੋਹਰ ਤੇਰੀ। ਤੇਰਾ ਗਲਾਸ ਜਾਂ ਤਾਂ ਮੈਂ ਭੰਨੂ, ਬਣਦਾ ਵੱਡਾ ਸਰਪੰਚ। ਕੋਈ ਨਾ, ਤੈਨੂੰ ਮੈਂ ਪਾਉਂ ਵੋਟਾਂ ਐਤਕੀ, ਜਤਾਊਂ ਤੈਨੂੰ, ਬਣਦਾ ਵੱਡਾ ਸਰਪੰਚ। ਆਲਾ ਕੁੱਤਾ ਹੂੰ। ਸਾਰੀਆਂ ਸਾਡੀਆਂ ਗਰਾਂਟਾਂ ਖਾ ਗਿਆ, ਸਾਰਾ ਕੁਝ ਖਾ ਗਿਆ, ਇਹ ਕੱਖ ਨਹੀਂ ਛੱਡਿਆ ਪਿੰਡ ਦਾ।
ਕੀ ਗੱਲ ਅਮਲੀਆ, ਬਾਹਲੀ ਭਖਿਆ ਫਿਰਦਾ?
ਓ ਯਾਰ ਕੀ ਦੱਸਾਂ, ਪਹਿਲਾਂ ਸਰਪੰਚ ਟੱਟੀਆਂ ਖਾ ਗਿਆ, ਜੇ ਹੁਣ ਕੁਝ ਕਹਿਣੇ ਆ ਤਾਂ ਮਰੋੜਾ ਖਾਂਦਾ।
ਤੂੰ ਨਾ ਬਖਸ਼ੀ ਸਾਲਾ ਕਿਸੇ ਨੂੰ।